ਕਿਵੇਂ, ਠੀਕ ਹੋ ਜੀ?
ਮੈਂ ਕਿਹਾ ਕੀ ਪੁੱਛਦੇ ਆ ਜੀ।
ਘਰ ਪਰਿਵਾਰ ਠੀਕ ਹੈ?
ਬਹੁਤ ਵਧੀਆ, ਬੜੇ ਵਧੀਆ ਹਾਂ।
ਜੀ। ਕਿੰਨੇ ਵਜੇ ਆ ਜਾਂਦੇ ਹੋ ਫਿਰ ਇੱਥੇ?
ਬਸ ਰੋਟੀ ਖਾ ਕੇ ਬਸ 10 10:30 ਵਜੇ ਇੱਥੇ ਹੁੰਨੇ ਆ। 2 ਵਜੇ ਤਾਈਂ।
2 ਵਜੇ ਤੱਕ।
ਹਾਂ, 2 ਵਜੇ ਤਾਈਂ। 2 ਵਜੇ ਤੋਂ ਬਾਅਦ ਚਾਹ ਪੀ ਕੇ ਉਦੋਂ ਬਾਅਦ 3 ਵਜੇ ਫੇਰ ਇੱਥੇ ਆਥਣ ਤਾਈਂ। ਸੁਖਣਾ ਇਹੀ ਕੰਮ ਆ, ਬਹੁਤ ਵਧੀਆ। ਸਾਡੇ ਰਲੇ ਮਿਲੇ ਸਾਰੇ ਬੰਦੇ ਆ, ਇੱਕੋ ਜਿਹੇ ਆ ਤੇ ਬੜਾ ਵਧੀਆ ਆਨੰਦ ਆਉਂਦਾ। ਕੀ ਪੁੱਛਦਾ?
ਤਾਸ ਪੇਤੇ ਜਾ ਕਹਿੰਦੇ ਗਾਲਾਂ ਹੀ ਕੱਢਣ ਲੱਗ ਜਾਂਦੇ ਇੱਕ ਦੂਜੇ ਨੂੰ।
ਨਾ ਨਾ ਨਾ, ਇੱਥੇ ਗਾਲ ਵਾਲਾ ਕੋਈ ਬੰਦਾ ਵੀ ਨਹੀਂ ਸਾਡੇ ਚ। ਨਾ, ਸਾਰੇ ਘਰਾਂ ਦੇ ਆ ਆਪਦੇ।
ਨਹੀਂ, ਤਾਸ ਦੀ ਜਦੋਂ ਬਾਜੀ ਚੱਲਦੀ ਉਦੋਂ ਕਹਿ ਦਿੰਦੇ ਆ ਲੱਗ।
ਨਹੀਂ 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 ਨਹੀਂ, ਉਹ ਹਾਸੇ ਖੇਡੇ ਤਾਂ ਕੁਛ ਵੀ ਕਹੀ ਜਾਣ।
ਹਾਂ, ਹੱਸਦੇ ਖੇਡਦੇ।
ਹਾਂ, ਹੱਸਦੇ ਖੇਡਦੇ, ਪਰ ਨਾ ਉਹ ਇੱਕ ਦੂਜੇ ਨਾਲ ਨਾ ਗਾਲ ਨਾ ਕੋਈ ਕਲੇਸ਼, ਰਲ ਮਿਲ ਕੇ ਹੱਸ ਖੇਡ ਕੇ ਵਧੀਆ ਦਿਹਾੜੀ ਲੰਘਾਉਂਦੇ ਆ।
ਇੱਥੇ ਜੀਵਨ ਦਾ ਆਨੰਦ ਆਉਂਦਾ ਆ ਕੇ।
ਬੜਾ ਬੜਾ, ਜਿੰਨਾ ਵੀ ਕਹਿ ਦੇ, ਬੜਾ ਵਧੀਆ।
ਸਿਸਟਮ ਕਿਵੇਂ ਆ, ਠੀਕ ਚੱਲ ਰਿਹਾ?
ਮੈਂ ਕਿਹਾ ਕੀ ਪੁੱਛਦਾ ਹੈ ਵੀ ਐਦੂ ਸਿਸਟਮ ਦਾ ਕਿਤੇ ਹੋਣਾ ਹੀ ਨਹੀਂ ਜਿਹੇ ਜਿਹਾ ਇੱਥੇ ਆ। ਹਾਂ, ਫਿਰ ਸਾਡੇ ਦਾ ਬੜਾ ਵਧੀਆ ਥਵਾਕ ਆ, ਬਹੁਤ ਵਧੀਆ ਆ। ਬਜ਼ੁਰਗ ਬੈਠੇ ਆ ਸਾਰੇ ਪਿਓ ਮਾਰ ਗਏ ਤੇ ਇਹਨਾਂ ਨਾਲ ਰਲ ਮਿਲ ਕੇ ਸਾਰੀ ਦਿਹਾੜੀ ਲੰਘਾਈ ਦੀ ਹੱਸ ਖੇਡ ਕੇ, ਤੇ ਪੁਰਾਣੀਆਂ ਗੱਲਾਂ ਦੱਸਦੇ ਆ, ਉਹ ਸੁਣੀ ਦੀਆਂ ਇਹਨਾਂ ਦੀਆਂ। ਤਾਸ਼ ਖੇਡਦੇ ਆ, ਅਸੀਂ ਵੇਖੀ ਜਾਂਦੇ ਆ।
ਤੈਨੂੰ ਖੇਡਣੀ ਆਉਂਦੀ ਹੈ ਤਾਸ ਬਈ?
ਹਾਂ, ਖੇਡ ਲਈਦਾ, ਜਦੋਂ ਟਾਈਮ ਮਿਲ ਗਿਆ ਆਪਾਂ ਵੀ ਖੇਡ ਲਾਂਗੇ।
ਜੀ, ਗੱਲਬਾਤ ਕਰਦੇ ਆ। ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਹੋ?
ਠੀਕ ਠਾਕ ਜੀ।
ਤਾਸ ਖੇਡਣ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਤੋਂ ਕਿੰਨੇ?
ਅਸੀਂ ਤਾਂ ਜੀ 11-12 ਵਜੇ ਆਏ ਨੇ।
11-12 ਵਜੇ ਆਉਂਦੇ ਹੋ, ਠੀਕ ਹੈ। 11 ਤੋਂ ਬਾਈ ਕਹਿੰਦਾ 2:30 ਵਜੇ ਤੱਕ।
ਹਾਂ, 2:30।
ਪੱਕੀ ਡਿਊਟੀ ਆ?
ਹਾਂਜੀ।
ਰੋਟੀ ਖਾ ਜਾਂਦੀ?
ਖਾ ਜਾਂਦੀ।
ਭੁੱਲ ਤਾਂ ਨਹੀਂ ਜਾਂਦੇ ਇੱਥੇ ਆ ਕੇ?
ਨਾ ਨਾ ਨਾ, ਕਿੱਥੇ।
ਤਾਸ 'ਚ?
ਨਾ ਨਾ।
ਕਿਵੇਂ, ਦੇ ਦਿਓ ਸਾਨੂੰ 5 ਮਿੰਟ।
ਮੈਂ ਦੇ ਤੇ ਜੀ ਤੁਹਾਨੂੰ।
ਦੇ ਦਈਏ, ਠੀਕ ਹੈ। ਕਿਵੇਂ ਆ, ਕੀ ਹਾਲਾਤ ਆ ਪਿੰਡ ਦੇ, ਠੀਕ ਹੈ?
ਪਿੰਡ ਦੇ ਨਸ਼ਾ ਵੱਧਦਾ ਜੀ।
ਨਸ਼ਾ ਨਾਲੇ ਕਹਿੰਦੇ ਬੰਦ ਹੋ ਗਿਆ ਬਾਪੂ ਜੀ।
ਨਾ, ਬੰਦ ਬੁੰਦ ਨਹੀਂ ਹੋਇਆ ਜੀ।
ਹਾਂ।
ਵਾਧੂ ਚੱਲਦਾ।
ਕਿਵੇਂ ਬੰਦ ਹੋਊਗਾ ਫਿਰ ਇਹ?
ਇਹ ਸਰਕਾਰ ਦਾ ਕੰਮ ਆ ਜੀ ਇਹ।
ਸਰਕਾਰ ਹੀ ਤਾਂ ਬੋਰਡ ਲਾਈ ਬੈਠੀ ਹੈ।
ਬੋਰਡ ਹੀ ਆ ਇਕੱਲੇ ਹੀ।
ਬੋਰਡ ਹੀ ਆ ਇਕੱਲੇ। ਬੜੇ ਚਾਵਾਂ ਨਾਲ ਲੈ ਕੇ ਆਂਦੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ।
ਹਾਂ, ਸਾਰਿਆਂ ਨੇ ਵੋਟਾਂ ਪਾਈਆਂ ਸੀ।
ਚਾਅ ਬਹੁਤ ਚੜਿਆ ਸੀ ਵੀ ਨਵੀਂ ਸਰਕਾਰ ਆਈ ਆ, ਕੋਈ ਚੰਗਾ ਕਰੂਗੀ, ਹੈ ਨਾ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਫੇਰ ਕੀ ਕੰਮ ਹੋਇਆ ਹੁਣ?
ਹੁਣ ਤਾਂ ਨਸ਼ਾ ਵੱਧਦਾ ਜੀ।
ਹਾਂ।
ਕੰਮ ਤਾਂ ਕੀ ਹੋਣੇ।
ਨਸ਼ੇ ਹਾਂਜੀ।
ਕੋਈ ਵੀ ਆ ਜੇ ਸਰਕਾਰ ਤਾਂ ਕੋਈ ਵੀ ਆ ਜੇ, ਇਹ ਥੋੜੋ ਹੁੰਦਾ ਵੀ ਕੱਲਾ ਹੁਣ ਇਹੀ ਆਏ ਆ ਇਹਨਾਂ ਕਰਕੇ ਨਸ਼ਾ ਆਇਆ। ਕਿਹੜੀ ਸਰਕਾਰ ਵੇਲੇ ਨਹੀਂ ਸੀ ਐਂ ਦੱਸ? ਕਿਹੜੀ ਸਰਕਾਰ ਵੇਲੇ ਨਸ਼ਾ? ਬਾਦਲ ਵੇਲੇ ਨਹੀਂ ਸੀ ਕਿ ਜਾਂ ਹੋਰ ਵੇਲੇ ਨਹੀਂ ਸੀ? ਕੋਈ ਸਰਕਾਰ ਆਈ ਆ, ਨਸ਼ਾ ਤਾਂ ਵੀਰੇ ਮੁੱਢ ਤੋਂ ਹੀ ਆ। ਕਿਸੇ ਸਰਕਾਰ ਨੇ ਬੰਦ ਕਰਨ ਦਾ ਤਾਂ ਸੋਚਿਆ ਹੀ ਨਹੀਂ ਇਹ।
ਝਾੜੂ ਦਾ ਪੱਕਾ ਭਮੱਕੜ ਲੱਗਦਾ ਬਈ।
ਨਹੀਂ, ਨਾ ਨਾ, ਝਾੜੂ ਦਾ ਨਹੀਂ, ਮੈਂ ਪਾਰਟੀ ਅਕਾਲੀ ਦਾ।
ਹਾਂ।
ਆਪਾਂ ਗੱਜ ਵੱਜ ਕੇ ਕਹਾਂਗੇ, ਮੈਂ ਨਾ ਉੱਲਾ ਕੋਈ ਅਕਾਲੀ ਪਾਰਟੀ ਦੇ ਬੰਦੇ ਆ। ਪਰ ਨਸ਼ਾ, ਗੱਲ ਸੁਣ ਵੀਰੇ, ਹਰੇਕ ਪਾਰਟੀ ਵੇਲੇ ਦਾ ਹੀ ਆ। ਕਿਸੇ ਪਾਰਟੀ ਨੇ ਇਸ ਨਸ਼ੇ ਬਾਰੇ ਤਾਂ ਸੋਚਿਆ ਹੀ ਨਹੀਂ।
ਨਾ, ਆਪਣੇ ਆਪਣੇ ਸਾਰੇ।
ਭੇਜ ਦਾਂਗੇ ਅਸੀਂ ਤੁਹਾਨੂੰ। ਅੱਛਾ।
ਹਾਂ, ਆਪੋ ਆਪਣੇ ਵੀਰੇ ਘਰਾਂ ਦਾ ਕੁੱਲ ਨੂੰ ਗੀਸੇ ਵੱਡੇ ਆ। ਹਾਂ, ਬਸ ਉਹ ਆ ਤੇ ਕਿਸੇ ਦਾ ਨਾ ਕੋਈ ਗਰੀਬ ਨਾ ਅਮੀਰ, ਇੱਥੇ ਕੋਈ ਸਰਕਾਰ ਨਹੀਂ ਬਿੰਦੀ।
ਕਿਵੇਂ ਬੰਦ ਹੋਊਗਾ ਨਸ਼ਾ? ਨਸ਼ਾ ਬੰਦ ਕਿਉਂ ਨਹੀਂ ਹੋ ਰਿਹਾ?
ਨਸ਼ਾ ਕੁਛ ਤਾਂ ਵੀਰੇ ਆਪਦੇ ਗੱਲ ਸੁਣ, ਆਪਦੇ ਮਨ ਆ।
ਜੀ।
ਜੇ ਮਨ ਸੋਚੇ ਵੀ ਮੈਂ ਇਹ ਚੀਜ਼ ਬੰਦ ਕਰਨੀ ਆ, ਹੋ ਸਕਦਾ, ਪਰ ਗੌਰਮੈਂਟ ਦਾ ਇਹ ਚੀਜ਼ ਇੰਨੀ ਧਿਆਨ ਨਹੀਂ। ਕਿਉਂ? ਗੌਰਮੈਂਟ ਦਾ ਇਸ ਚੀਜ਼ 'ਚ ਪੈਸਾ ਗੌਰਮੈਂਟ ਨੂੰ ਬਣਦਾ। ਹਾਂ, ਉਹਨਾਂ ਦੇ ਹੱਥੀਂ ਚੱਲਦਾ ਸਾਰਾ ਕੁਝ, ਤੈਨੂੰ ਮੈਂ ਮੂੰਹ ਤੇ ਕਹਿਣਾ।
ਅਸੀਂ ਪੁੱਛਦੇ ਹਾਂ ਲੋਕਾਂ ਤੋਂ ਜ਼ੀਰੋ ਗਰਾਊਂਡ ਲੈਵਲ ਤੋਂ ਜਾ ਕੇ, ਤਾਂ 10 ਸਾਲ ਦਾ ਬੱਚਾ ਵੀ ਨਸ਼ਾ ਕਰਨ ਲੱਗਿਆ ਹੋਇਆ। 10 ਸਾਲ ਤੋਂ 24 ਸਾਲ ਤੱਕ ਬੱਚਾ ਜਾਂਦਾ ਨਹੀਂ ਘਰ ਦੇ ਵਿੱਚ, ਮਾਪਿਆਂ ਦੇ ਘਰੇ ਇੱਕ ਪੁੱਤ ਆ ਇਕੱਲਾ।
ਹਾਂ ਹਾਂ, ਕੱਲੇ ਕੱਲੇ ਆ ਬਿਲਕੁਲ, ਤੇ ਲੱਗੇ ਕੱਲੇ ਕੱਲੇ ਆ। ਜਿਹਦੇ ਸਮਾਂ ਦੋ ਚਾਰ ਆ ਨਾ, ਉਹ ਬੱਚੇ ਆ ਵੀਰੇ, ਜਿਹੜੇ ਕੱਲੇ ਕੱਲੇ ਆ ਉਹ ਲੱਗੇ ਵੇ ਆ ਕੱਲੇ ਕੱਲੇ ਲਾਡੇ ਕਰਕੇ। ਇਹ ਲਾਡ ਆਪਣਾ ਕਰਕੇ ਨਾ ਇਹ ਜਵਾਕ ਤਾਂ ਲੱਗੇ ਵੇ ਆ, ਤੇ ਗੌਰਮੈਂਟ ਨੇ ਪਰ ਇਹ ਚੀਜ਼ ਨਹੀਂ ਧਿਆਨ ਨਹੀਂ ਕੀਤਾ।
ਗੱਲਬਾਤ ਕਰਾਂਗੇ, ਹੋਰ ਵੀ ਵੀਰ ਇੱਥੇ ਮੌਜੂਦ ਆ, ਤਾਂ ਪੁੱਛਦੇ ਆ ਬਾਈਆਂ ਨੂੰ। ਬਾਈ ਜੀ, ਕਿਵੇਂ ਨਸ਼ਾ ਬੰਦ ਹੋ ਸਕਦਾ? ਪੰਜਾਬ ਦੀ ਨੌਜਵਾਨੀ ਬਰਬਾਦ ਹੋ ਰਹੀ ਹੈ। ਤੁਹਾਡੇ ਪਿੰਡ 'ਚ ਅਸੀਂ ਜਾ ਕੇ ਗਰਾਊਂਡ ਲੈਵਲ ਤੇ ਰਿਪੋਰਟ ਕੀਤੀ ਹੈ, 10 ਸਾਲ ਦਾ ਬੱਚਾ ਕਹਿੰਦੇ ਥੋੜੇ ਦਿਨ ਹੋ ਗਏ ਮਰਿਆ ਜੀ।
ਹਾਂ, ਮਰਿਆ ਸੀਗਾ। ਨਸ਼ਾ ਬਹੁਤ ਜ਼ਿਆਦਾ ਚੱਲ ਰਿਹਾ ਬਾਈ, ਨਾ ਹੀ ਤਾਂ ਕਿਸੇ ਪਾਸੇ ਬੰਦ ਹੋ ਰਿਹਾ। ਬਥੇਰੀਆਂ ਕਮੇਟੀਆਂ ਹੀ ਬਣਾਈਆਂ, ਪਰ ਕਮੇਟੀਆਂ ਤੇ ਵੀ ਸਵਾਲ ਉੱਠੇ ਗਏ ਵੀ ਇਹ ਨਸ਼ੇ ਵਾਲੇ ਆਪ ਹੀ ਕਮੇਟੀਆਂ ਲਈ ਫਿਰਦੇ ਆ। ਪਰ ਉਹ ਨਸ਼ਾ ਬੰਦ ਕਰਨ ਵਾਸਤੇ ਕਮੇਟੀ ਬਣਾਈ ਸੀ ਵੀ ਪੁਲਿਸ ਵਾਲਿਆਂ ਨੂੰ ਫੜਾ ਦਿੰਦੇ ਸੀਗੇ।
ਸਵਾਲ ਕਰਦੇ ਹੋ ਲੀਡਰਾਂ ਨੂੰ ਜਦੋਂ ਆਉਂਦੇ ਆ ਇੱਥੇ ਵੋਟਾਂ ਲੈਣ ਲਈ?
ਪੂਰੇ ਸਵਾਲ ਕਰਦੇ ਜੀ ਵੀ ਸਾਡੇ ਚਾਰ ਚੁਫੇਰੇ ਜੋ ਵੀ ਮਾਹੌਲ ਆ ਉਹਨੂੰ ਸਹੀ ਕੀਤਾ ਜਾਵੇ, ਕਿਹੜਾ ਨਸ਼ੇ ਦੀ ਇਹ ਚੱਲ ਰਹੀ ਹੈ ਕਦਾਰ, ਇਹਨੂੰ ਬੰਦ ਕੀਤਾ ਜਾਵੇ, ਜੋ ਵੀ ਹੈ ਨਸ਼ਾ।
ਕੋਈ ਨਹੀਂ ਆ ਗੱਲ ਗਲਤ ਆ, ਕੋਈ ਨਹੀਂ ਮੂੰਹ ਤੇ ਕਹਿੰਦਾ ਜਮਾ ਨਹੀਂ ਕਹਿੰਦਾ ਇਹ ਗੱਲ ਗਲਤ।
ਕਿਵੇਂ ਕਹਿਣਗੇ ਫਿਰ ਇਹ ਮੂੰਹ ਤੇ ਕਿਵੇਂ ਕਹਿਣ ਲੱਗਣਗੇ ਲੋਕ?
ਵੀ ਜਦੋਂ ਵੋਟਾਂ ਮੰਗਣ ਆਉਂਦੇ ਆ, ਆਪਾਂ ਕਿਤੇ ਕਿਹਾ ਉਹਨਾਂ ਨੂੰ ਵੀ ਯਾਰ ਵੀਰੇ, ਮੈਂ ਤੈਨੂੰ ਆਣਾ ਵੀ ਇਹ ਗੱਲ ਜਮਾ ਗਲਤ ਆ।
ਹਾਂਜੀ ਹਾਂਜੀ, ਕਿਵੇਂ?
ਕੋਈ ਆ ਜੇ ਇੱਥੇ ਵੋਟਾਂ ਮੰਗਣ, ਉਹਨਾਂ ਨੂੰ ਕਦੇ ਕਿਸੇ ਨੇ ਨਹੀਂ ਕਿਹਾ ਵੀ ਨਸ਼ਾ ਚੱਲਦਾ, ਨਸ਼ਾ ਬੰਦ ਕਰ ਦਿਓ। ਨਾ, ਉਹਨਾਂ ਮੂਹਰੇ ਕੋਈ ਉਸ ਵਕਤ ਤੇ ਗੱਲ ਨਹੀਂ ਕਰਦਾ। ਮਗਰੋਂ ਤਾਂ ਸਾਡੀਆਂ ਹੈਗੀਆਂ ਭੇਡ ਚਾਲ ਇੱਕ ਦੂਜੇ ਨਾਲ ਗੱਲਾਂ ਕਰਨ ਦੀ, ਪਰ ਮੂੰਹ ਤੇ ਜਮਾ ਨਹੀਂ ਕੋਈ ਕਹਿੰਦਾ ਉਹਨਾਂ ਦੇ, ਪਤਾ ਹੀ ਨਹੀਂ ਕੀ ਝੇਪ ਆ ਨਾ।
ਇਸੇ ਕਰਕੇ ਸਰਕਾਰਾਂ ਬਣਾ ਲੈਂਦੇ, ਉਹ ਦੁਬਾਰੇ ਵੋਟਾਂ ਮੰਗਣ ਆ ਜਾਂਦੇ ਆ।
ਆਉਂਦੇ ਆ ਵੀਰੇ, ਬਸ ਫਿਰ ਤੈਨੂੰ ਦੱਸਿਆ ਵੀ ਮੂੰਹ ਤੇ ਉਹਨਾਂ ਦੇ ਬਿਲਕੁਲ ਨਹੀਂ ਕੋਈ ਬੰਦਾ ਕਹਿੰਦਾ ਵੀ ਯਾਰ ਨਸ਼ੇ ਤੇ ਪਾਬੰਦੀ ਲਾ ਦਿਓ। ਨਾ, ਜਮਾ ਨਹੀਂ, ਮੂੰਹ ਤੇ ਗੱਲ ਵੀ ਨਹੀਂ ਕਰਦਾ ਕੋਈ।
ਪੰਜਾਬ ਦੀ ਨਸਲ ਆ ਜਿਹੜੀ ਉਹ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ ਜੀ।
ਖਤਮ, ਖਤਮ ਵੀਰੇ, ਜਮਾ ਬਿਲਕੁਲ ਖਤਮ ਆ, ਕੋਈ ਕਹਿਣ ਵਾਲੀ ਗੱਲ ਨਹੀਂ ਹੈ। ਵਾਧੂ ਨਸ਼ਾ ਜਿੰਨਾ ਵੀ ਕਹਿ ਦੇ।
ਬਹੁਤ ਜ਼ਿਆਦੇ ਆ, ਮਰੀ ਜਾਂਦੇ ਆ। ਹੁਣ ਸਾਡੇ ਪਿੰਡ ਮਰਿਆ ਮੁੰਡਾ, ਕੱਲਾ ਕੱਲਾ ਸੀ ਉਹ, ਗਰੀਬ ਘਰ ਦਾ, ਉਹਦਾ ਪਿਓ ਐਡਾ ਦਰਵੇਸ਼ ਬੰਦਾ, ਦਿਹਾੜੀਆਂ ਕਰਦਾ, ਸੀਰੀ ਲੱਗਦਾ ਸੀ, ਤੇ ਉਹ ਕੱਲੇ ਨੇ ਉਹ ਲਾਡ ਪੁਣੇ ਚ ਤੇ ਉਹ ਮਰ ਗਿਆ ਹੋਣਾ। ਬਸ ਇਦੂ ਬਾਅਦ ਚੁੱਪ ਆ, ਚੱਕ ਕੇ ਸ਼ਸ਼ਕਾਰਿਆਂ ਦਾ ਚੱਲ।
ਕਹਿੰਦੇ ਪਰਿਵਾਰ ਦੇ ਆ ਕੇ ਜੁੰਡੇ ਪੜਦਾ ਸੀ। ਹੁਣ ਇਹ ਕਹਿੰਦੇ ਆ ਕਿ ਚਲੋ ਚੰਗਾ ਹੋ ਗਿਆ, ਖਹਿੜਾ ਛੁੱਟ ਗਿਆ। ਇਹ ਵੀ ਗੱਲ ਕਹਿੰਦੇ ਆ ਕਿ ਜਦੋਂ ਪੜਾਇਆ ਸੀ, ਲਿਖਾਇਆ ਸੀ, ਹੁਣ ਨਸ਼ੇ ਕਰਨ ਲੱਗ ਗਿਆ ਸੀ ਤਾਂ ਘਰੇ ਆਉਂਦਿਆਂ ਨੂੰ ਵੜਨ ਨਹੀਂ ਦਿੰਦਾ ਸੀ।
ਨਹੀਂ ਵੜਨ ਦਿੰਦਾ ਸੀ ਵੀਰੇ। ਗੱਲ ਸੁਣ, ਜੇ ਪਿਓ 500 ਰੁਪਈਆ ਦਿਹਾੜੀ ਲਿਆ ਕਮਾ ਕੇ, ਉਹਦੇ ਚੋਂ ਹੱਥ ਨੇ ਦਾਲੇ ਹੋ ਜਾਂਦਾ ਸੀ, ਕਹਿੰਦਾ ਸੀ ਇਹਦੇ ਚੋਂ ਮੈਨੂੰ ਅੱਧ ਦੇ ਦੇ, 300 ਜਾਂ 250 ਦੇ, ਤੜਕੇ ਨੂੰ ਮੈਂ ਨਸ਼ਾ ਕਰਨਾ। ਇੱਕ ਜਮਾ ਵਿਹਲਾ, ਹੱਥ ਨਹੀਂ ਸੀ ਲਾਉਂਦਾ ਕਦੇ, ਦਿਹਾੜੀ ਜਾਣ ਵਾਲਾ ਸੀ ਉਹ, ਤੇ ਕਦੇ ਦਿਹਾੜੀ ਜਾਂਦਾ ਮੈਂ ਵੇਖਿਆ ਨਹੀਂ ਸੀ ਉਹ। ਤੇ ਪਿਓ ਤੋਂ ਪੈਸੇ ਭਾਲਦਾ ਸੀ, ਤੇ ਪਿਓ ਤਾਂ ਸੁੱਖਾਂ ਮੰਗਦਾ ਸੀ ਵੀ ਤੜਕੇ ਨੂੰ ਸੁਨੇਹਾ ਆਵੇ ਦਾ, ਮਰੇ ਪਏ ਦਾ ਕਿਤੇ। ਪਿਓ ਤਾਂ ਇਹ ਚੀਜ਼ ਭਾਲਦਾ ਸੀ ਵੀ ਇਹ ਬਾਹਰ ਹੀ ਰਹਿ ਜੇ ਨਾ, ਤੇ ਉਹ ਵੀਰੇ ਖੁਸ਼ ਆ ਉਹ ਪਰਿਵਾਰ। ਬਸ ਬਹੁਤ ਦੁਖੀ ਕੀਤਾ ਵਾ ਸੀ ਜਿੰਨਾ ਵੀ ਕਹਿ ਦੇ।
ਪਰ ਇਹਦੇ ਜ਼ਿੰਮੇਵਾਰ ਕਿਹਨਾਂ ਨੂੰ ਮੰਨਦੇ ਹੋ? ਸਰਕਾਰਾਂ ਨੂੰ ਮੰਨਦੇ ਹੋ ਜਾਂ ਆਮ ਲੋਕ ਜ਼ਿੰਮੇਵਾਰ ਹੈ ਜੀ?
ਨਹੀਂ, ਆਮ ਕਾਹਦੇ ਵੀਰੇ, ਜੇ ਸਰਕਾਰ ਰੋਕਣ ਤੇ ਆਵੇ ਨਾ, ਗੌਰਮੈਂਟ ਕਾਹਦੀ ਹੁੰਦੀ ਆ, ਜੇ ਗੌਰ ਕਰ ਲੇ 1 ਮਿੰਟ ਦਾ ਕੰਮ ਆ, ਜੇ ਬੰਦ ਕਰਨ ਤੇ ਆਵੇ। ਪਰ ਨਹੀਂ, ਇਸ ਚੀਜ਼ ਇੰਨੀ ਬਿਲਕੁਲ ਧਿਆਨ ਨਹੀਂ ਗੌਰਮੈਂਟ ਦਾ। ਇਹ ਨਸ਼ੇ ਬਾਰੇ ਤਾਂ ਕਿਤੇ ਇੱਕ ਬੈਠੇ ਕਹਿ ਦਿੰਦੇ ਆ ਵੀ ਭਗਵੰਤ ਮਾਨ ਨੇ ਫਲਾਨੇ ਥਾਂ ਫੜ ਲਿਆ, ਫਲਾਨੇ ਥਾਂ ਨਸ਼ੇ ਤੇ ਪਾਬੰਦੀ ਆ, ਪਰ ਮੈਂ ਨਹੀਂ ਕਹਿੰਦਾ ਵੀ ਉਹ ਨਸ਼ਾ ਪਿੱਛੇ ਤੋਂ ਬੰਦ ਕਰਦੇ ਆ। ਪਿੱਛੇ ਤੋਂ ਬੰਦ ਹੋ ਜੇ, ਸਖਤਾਈ ਹੋ ਜੇ, ਕਿਵੇਂ ਨਸ਼ਾ ਆ ਜਾਊਗਾ ਪਿੰਡ 'ਚ? ਨਹੀਂ ਆ ਸਕਦਾ। ਪਰ ਨਹੀਂ, ਆਹ ਚੀਜ਼ ਇੰਨੀ ਉਹਨਾਂ ਦਾ ਬਿਲਕੁਲ ਵੀ ਨਹੀਂ ਧਿਆਨ ਨਹੀਂ ਨਾ। ਆਪੋ ਆਪਣੇ ਵੀਰੇ ਘਰਾਂ ਦਾ, ਪੁੱਤ ਪੜੋਤੇ ਦੀਆਂ ਬਣਾਉਣ ਦਾ, ਕਿਸੇ ਨੂੰ ਕਿਸੇ ਦਾ ਗਰੀਬ ਦਾ ਨਹੀਂ, ਅਮੀਰ ਦਾ ਨਹੀਂ, ਬਸ ਆਪ ਦੀਆਂ ਤਿੰਨ ਪੀੜ੍ਹੀਆਂ ਦਾ ਬਣਾਉਣ ਦਾ ਬਸ।
ਇੱਥੇ ਤੁਹਾਡੇ ਬਲਕਾਰ ਸਿੱਧੂ ਐਮਐਲਏ ਆ, ਕਦੇ ਆਇਆ ਤੁਹਾਡੇ ਕੋਲ? ਕਹਿੰਦੇ ਸੀ ਸੱਥਾਂ ਚੋਂ ਸਰਕਾਰ ਚੱਲੂਗੀ, ਇੱਥੇ ਪਹੁੰਚਦੇ ਆ ਤੁਹਾਡੇ ਕੋਲ ਕਦੇ?
ਨਾ, ਕਦੇ ਨਹੀਂ ਆਇਆ ਨਾ, ਕੋਈ ਬਲਕਾਰ ਸਿੱਧੂ ਨਹੀਂ ਆਇਆ ਇੱਥੇ, ਨਾ ਕਦੇ ਕਿਸੇ ਦੀ ਉਹਨੇ ਆ ਕੇ ਸੁਣੀ ਨਹੀਂ ਵੀ ਭਾਈ ਕੋਈ ਦੁੱਖ ਤਕਲੀਫ ਮੈਨੂੰ ਦੱਸੋ, ਨਾ ਕਦੇ ਨਹੀਂ ਆਇਆ, ਕੋਈ ਨਹੀਂ ਆਉਂਦਾ ਵੀਰੇ, ਮੈਂ ਤੈਨੂੰ ਦੱਸੀ ਜਾਂਦਾ।
ਫਿਰ ਲੋਕ ਵੋਟਾਂ ਕਿਹਨੂੰ ਪਾਉਣਗੇ? ਲੋਕ ਕਿਹਦੀ ਸਰਕਾਰ ਬਣਾਉਣਗੇ? ਜਿਹੜੇ ਲੋਕ ਚਿਹਰੇ ਨੂੰ ਵੋਟ ਕਿਉਂ ਨਹੀਂ ਪਾਉਂਦੇ, ਪਾਰਟੀ ਨੂੰ ਵੋਟ ਪਾਉਂਦੇ ਆ? ਕਹਿੰਦੇ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ, ਫਿਰ ਲੋਕ ਬੰਦਾ ਦੇਖ ਕੇ ਕਿਉਂ ਨਹੀਂ ਜਿਤਾਉਂਦੇ ਜਿਹੜਾ ਲੋਕਾਂ 'ਚ ਵਿਚਰਿਆ ਹੋਵੇ?
ਯਾਰ ਵਿਚਰਿਆ, ਫਿਰ ਮੈਂ ਤਾਂ ਇਹ ਕਹਿੰਦਾ ਵੀਰੇ ਕਿਸੇ ਨੂੰ ਵੀ ਨਾ ਪਾਓ, ਬਸ ਹਿਸਾਬ ਹੀ ਬਰੋਬਰ ਆ, ਕੋਈ ਵੀ ਨਹੀਂ ਇੱਥੇ ਕਿਸੇ ਦਾ।
ਫਿਰ ਸਿਸਟਮ ਕਿਵੇਂ ਕੁਝ ਸੁਧਰੂਗਾ? ਸਰਕਾਰਾਂ ਨੇ ਸਿਸਟਮ ਸੁਧਾਰਨਾ ਹੁੰਦਾ, ਵੋਟਾਂ ਨਾਲ ਸਰਕਾਰ ਬਣਦੀ ਹੈ।
ਤੇ ਯਾਰ ਵੋਟਾਂ ਨਾਲ ਬਣਦੀ ਆ, ਮੈਂ ਮੰਨਦਾ, ਫਿਰ ਹੁਣ ਕਿਹਨੂੰ ਕਿਹਨੂੰ ਸਾਰਿਆਂ ਨੂੰ ਪਾ ਕੇ ਵੇਖ ਲਵਾਂ? ਕੋਈ ਤਾਂ ਕਹੇ ਵੀ ਮੈਂ ਸੁਧਾਰ ਕਰਦਾ। ਵੋਟ ਕਿਹੜੇ ਬੰਦੇ ਨੂੰ ਨਹੀਂ ਪਾ ਕੇ ਵੇਖੀ, ਕੁੱਲ ਦੀ ਸਰਕਾਰ ਆ ਗਈ ਆ। ਪਰ ਨਹੀਂ, ਮੈਂ ਨਹੀਂ ਮੰਨਦਾ ਵੀ ਇਹ ਚੀਜ਼ ਉਹ ਰੋਕਣਗੇ। ਹੱਥੀਂ ਚੱਲਦਾ ਵੀਰੇ ਸਭ ਕੁਝ ਉਹਨਾਂ ਦੇ।
ਹਾਂ, ਆਪਦੇ ਬੰਦੇ ਆ ਉਹਨਾਂ ਦੇ ਮੁੱਢ 'ਚ, ਆਪਦੇ ਬਕਾਉਣ ਵਾਲੇ ਆ, ਆਪਦੇ ਲਿਆਉਣ ਵਾਲੇ ਆ, ਬਸ।
ਪਹਿਲਾਂ ਤਾਂ ਕਹਿੰਦੇ ਸੀ ਅਕਾਲੀ ਦਲ ਨੇ ਲਿਆਂਦਾ, ਹੁਣ ਇਹਨਾਂ ਦੇ ਵੀ ਬੰਦੇ ਹੈਗੇ ਆ ਵਿੱਚ, ਤੁਸੀਂ ਕਹਿੰਦੇ ਹੋ।
ਤੇ ਇਹ ਗੱਲ ਸਾਨੂੰ ਹਟਾ ਨਹੀਂ ਸਕਦੇ, ਸਰਕਾਰ ਇਹਨਾਂ ਦੀ। ਜੇ ਹੁਣ ਉਹਨਾਂ ਕੋਲੇ ਪਾਵਰ ਆ, ਜੇ ਬੰਦ ਕਰਨ ਤੇ ਹੁਣ ਕੀ ਚੀਜ਼ ਆ ਇਹ ਨਸ਼ਾ ਬੰਦ ਨਾ ਹੋ ਸਕੇ? ਨਹੀਂ, ਇਹ ਚੀਜ਼ ਇੰਨੀ ਨਹੀਂ ਵੀਰੇ, ਇੱਕ ਸਪੀਕਰ 'ਚ ਬੈਠੇ ਕਹਿ ਦਿੰਦੇ ਆ ਵੀ ਅਸੀਂ ਨਸ਼ਾ ਬੰਦ ਕਰਾਵਾਂਗੇ, ਪਰ ਮੈਂ ਨਹੀਂ ਮੰਨਦਾ ਵੀ ਉਹ ਦਿਲੋਂ ਕਹਿੰਦੇ ਆ, ਵੀ ਆਪਦੇ ਦਿਲ ਚੋਂ ਕਹਿੰਦੇ ਆ ਵੀ ਹਾਂ ਨਸ਼ਾ ਬੰਦ ਕਰਨਾ ਨਾ। ਇਹ ਚੀਜ਼ ਬਿਲਕੁਲ ਮੈਂ ਮੰਨਦਾ ਵੀ ਜਮੇ ਹੀ ਨਹੀਂ। ਉਤਲੇ ਮਨੋਂ ਇੱਥੇ ਬੈਠਾ ਮੈਂ ਬਹੁਤ ਕੁਝ ਕਹਿ ਦੂੰ ਵੀ ਐਂ ਕਰਨਾ ਗਾ ਨਾ, ਪਰ ਉਹਨਾਂ ਦਾ ਵਿੱਚੋਂ ਮਨ ਨਹੀਂ।
ਹੁਣ ਫਿਰ ਵੋਟਾਂ ਲੋਕਾਂ ਨੇ ਕਿਸ ਦੇ ਆਧਾਰ ਤੇ ਪਾਤੀਆਂ? ਆਮ ਆਦਮੀ ਪਾਰਟੀ ਨੂੰ ਹੁਣ ਵੀ ਵੋਟਾਂ ਪਾਈਆਂ ਹੀ ਆ ਲੋਕਾਂ ਨੇ।
ਪਾਈਆਂ ਉਹਨਾਂ ਦੀ ਪਾਰਟੀ ਨੇ ਪਾਈਆਂ ਵੀਰੇ। ਹਾਂ, ਜਿਹੜੇ ਖਾਣ ਪੀਣ ਵਾਲੇ ਆ ਜਾਂ ਹੋਰ ਆ, ਜਿਨ੍ਹਾਂ ਦੇ ਭਾਈ ਕੰਮ ਹੁੰਦੇ ਆ ਮਾੜੇ ਮੋਟੇ, ਉਹ ਪਾਉਂਦੇ ਆ, ਬਥੇਰਿਆਂ ਦੇ ਹੋਈ ਜਾਂਦੇ ਆ। ਪਰ ਨਹੀਂ, ਮੈਂ ਤਾਂ ਨਹੀਂ ਮੰਨਦਾ ਵੀ ਕੋਈ ਸਰਕਾਰ ਨਹੀਂ ਭਰਾਵਾ ਇੱਥੇ, ਬਸ ਕੋਈ ਸੁਣਵਾਈ ਨਹੀਂ, ਕੁਛ ਨਹੀਂ। ਕੰਮ ਵੇਲੇ ਜਾਵੜਾ, ਕੋਈ ਕੰਮ ਆ ਜੇ ਘਰ ਦਾ, ਕੰਮ ਵੇਲੇ ਜਾਵੜਾ ਵੀ ਸਾਡਾ ਕੰਮ ਆ, ਕਹਿ ਦੇਣਗੇ ਹਾਂ ਕੋਈ ਨਹੀਂ ਕਰਾਂਗੇ, ਠਹਿਰ 4 ਦਿਨ। ਮੈਂ ਤਾਂ ਵੇਖ ਲਿਆ, ਮੇਰਾ ਇੱਕ ਕੰਮ ਸੀ, ਮੇਰਾ ਇੱਕ ਕੰਮ ਆ, 5-7 ਸਾਲ ਹੋ ਗਏ, 8, 4 ਵਾਰੀ ਗਿਆ।
ਕਿਵੇਂ ਕੰਮਕਾਜ ਪਿੰਡ ਦੇ ਹੋਈ ਜਾਂਦੇ ਆ?
ਘੱਟ ਵੱਧ ਹੀ ਹੁੰਦੇ ਆ ਜੀ।
ਕੀ ਗੱਲ, ਝਾੜੂ ਵਾਲੇ ਤੇ ਕਹਿੰਦੇ ਵਧੀਆ ਕੰਮ ਹੋਈ ਜਾਂਦੇ ਆ ਜੀ।
ਨਹੀਂ, ਆਮ ਹੁੰਦੇ ਨਹੀਂ ਜੀ ਉਹਨੇ।
ਹਾਂਜੀ, ਉਹਨੇ ਨਹੀਂ ਹੁੰਦੇ ਕਾਹਤੋਂ?
ਉਹਨੇ ਨਹੀਂ ਹੁੰਦੇ ਜੀ। ਕੀ ਉਹ
ਸਰਕਾਰ ਤਾਂ ਵੱਡੇ ਵੱਡੇ ਬੋਰਡ ਲਾਈ ਬੈਠੀ ਹੈ ਜੀ।
ਸਰਕਾਰ ਨੂੰ ਪਤਾ ਜੀ ਆ।
ਹਾਂਜੀ।
ਬੋਰਡ ਹੀ ਲਾਉਂਦੇ ਆ ਇਕੱਲੇ ਜੀ ਉਹ।
ਬੋਰਡ ਹੀ ਲਾਉਂਦੇ ਆ ਇਕੱਲੇ ਜੀ।
ਨਸ਼ਾ ਨਸ਼ਾ ਨਹੀਂ ਖਤਮ ਹੁੰਦਾ ਜੀ।
ਕਿਵੇਂ? ਹਾਂਜੀ, ਨਸ਼ਾ ਖਤਮ ਨਹੀਂ ਹੋ ਰਿਹਾ ਜੀ। ਕਿਵੇਂ ਖਤਮ ਹੋਊਗਾ ਨਸ਼ਾ?
ਨਸ਼ਾ ਜੀ ਸਰਕਾਰ ਚਾਹੇ ਖਤਮ ਹੋ ਜਾਂਦਾ ਜੀ।
ਸਰਕਾਰ ਚਾਹਵੇ ਖਤਮ ਹੋ ਜਾਂਦਾ, ਉਹ ਨਹੀਂ ਹੁੰਦਾ।
ਉਹ ਨਹੀਂ ਹੁੰਦਾ।
ਪਰ ਸਰਕਾਰ ਨੇ ਜਦੋਂ ਸੱਤਾ ਦੇ ਵਿੱਚ ਆਉਣਾ ਸੀ, ਕਿਹਾ ਸੀ ਨਸ਼ਾ ਖਤਮ ਕਰਾਂਗੇ।
ਹਾਂ, ਤਾਂ ਹਫ਼ਤੇ 'ਚ ਹੀ ਕਹਿੰਦੇ ਸੀ।
ਹਾਂ, ਹਫ਼ਤਾ ਤਾਂ ਹੋ ਗਿਆ ਇਹਨਾਂ ਨੂੰ, 4 ਸਾਲ ਹੋ ਗਏ।
ਹਫ਼ਤੇ 'ਚ ਬੰਦ ਕਰ ਦਾਂਗੇ। ਹੋ ਗਿਆ ਜੀ, ਹੋ ਗਿਆ। 4 ਸਾਲ ਹੋ ਗਏ।
ਹੁਣ ਦੁਬਾਰੇ ਆ ਸਕਦੀ ਹੈ ਸਰਕਾਰ?
ਵੇਖੋ ਜੀ, ਲੋਕਾਂ ਦੇ ਸਿਰ ਤੇ ਹੁੰਦਾ, ਮੁਸ਼ਕਲ ਲੱਗਦਾ।
ਜਦੋਂ ਤੁਸੀਂ ਕਹਿੰਦੇ ਹੋ ਨਸ਼ਾ ਨਹੀਂ ਬੰਦ ਹੋਇਆ, ਲੋਕਾਂ ਦੇ ਧੀਆਂ ਪੁੱਤ ਮਰ ਰਹੇ ਆ, ਤੇ ਫਿਰ ਲੋਕ ਕਿਵੇਂ ਵੋਟਾਂ ਪਾਉਣਗੇ?
ਹਾਂ, ਲੋਕਾਂ ਨੇ ਤਾਂ ਕਾਹਦੀਆਂ ਪਾਉਣੀਆਂ ਜੀ, ਨਸ਼ੇ ਵਾਲੇ ਹਿਸਾਬ ਨਾਲ ਤਾਂ ਕਾਹਦੀਆਂ ਪਾਉਣੀਆਂ ਵੋਟਾਂ ਜੀ।
ਨਹੀਂ ਪਾਉਂਦੇ ਲੋਕ ਵੋਟਾਂ ਜੀ।
ਨਹੀਂ ਪਾਉਂਦੇ, ਨਹੀਂ ਪਾਉਂਦੇ।
ਸੱਥਾਂ ਦੇ ਵਿੱਚ ਚਰਚਾ ਹੁੰਦੀ ਹੈ, ਫਿਰ ਕਿਹੜੀ ਸਰਕਾਰ ਆਉਣ ਦੀ ਗੱਲ ਚੱਲਦੀ ਹੈ?
ਵੇਖੋ ਜੀ, ਅਕਾਲੀ ਦਲ ਵੀ ਆ ਸਕਦਾ ਜੀ।
ਕਾਂਗਰਸ ਕਿਵੇਂ ਆ?
ਕਾਂਗਰਸ ਵੀ ਆ ਸਕਦੀ ਹੈ।
ਕਾਂਗਰਸ ਨੇ ਕੀਤੇ ਸੀ ਕੋਈ ਚੰਗੇ ਕੰਮ?
ਕਾਂਗਰਸ ਨੇ ਵੀ ਕੀਤੇ ਚੰਗੇ ਕੰਮ ਜੀ।
ਕਿਹੜੇ ਕਿਹੜੇ ਕੀਤੇ ਸੀ?
ਉਹਨਾਂ ਨੇ ਜੀ ਆਮ ਨੌਕਰੀਆਂ ਵੀ ਦਿੱਤੀਆਂ ਲੋਕਾਂ ਨੂੰ ਜੀ ਉਹਨਾਂ ਨੇ। ਹਾਂਜੀ।
ਪਰ ਝਾੜੂ ਵਾਲੇ ਵੀ ਕਹਿੰਦੇ ਅਸੀਂ ਬਿਜਲੀ ਫ੍ਰੀ ਕਰ ਦਿੱਤੀ ਆ ਲੋਕਾਂ ਨੂੰ।
ਨਹੀਂ, ਅਕਾਲੀ ਦਲ ਨੇ ਤਾਂ ਕਰੀ ਸੀ ਜੀ, ਅਕਾਲੀ ਦਲ ਨੇ।
ਨਹੀਂ, ਝਾੜੂ ਵਾਲਿਆਂ ਨੇ ਵੀ ਕੀਤੀ ਆ ਹੁਣ।
ਝਾੜੂ ਵਾਲਿਆਂ ਨੇ ਕੀਤੀ ਤਾਂ ਹੈਗੀ ਆ, ਪਰ ਉਨੀ ਨਹੀਂ ਜੀ ਇਹਨਾਂ ਨੇ।
ਚਿੱਪ ਵਾਲੇ ਮੀਟਰ ਲੱਗ ਜਾਂਦੇ ਆ, ਪਤਾ ਤੁਹਾਨੂੰ ਜੀ?
ਹਾਂ, ਲੱਗੀ ਜਾਂਦੇ ਜੀ ਹੁਣ।
ਕਿਵੇਂ ਆ ਫਿਰ?
ਬਸ ਜੀ ਪਤਾ ਹੀ ਹੈ ਲੋਕਾਂ ਦਾ ਜੀ ਹੁਣ।
ਲਵਾਉਣੇ ਆ ਚਿੱਪ ਵਾਲੇ ਮੀਟਰ?
ਨਹੀਂ ਜੀ, ਹੁਣ ਕਿੱਥੇ ਲਵਾਉਣਗੇ ਲੋਕ ਇਹਨਾਂ ਨੂੰ।
ਕੀ ਗੱਲ ਆ?
ਹਾਂਜੀ, ਹੁਣ ਤਾਂ ਅਕਾਲੀ ਦਲ ਨੂੰ ਲਿਆ ਸਕਦੇ, ਅਕਾਲੀ ਦਲ ਸਰਕਾਰ ਮੁਫਤ ਕਰ ਸਕਦੀ ਹੈ।
ਨਹੀਂ, ਜੇ ਚਿੱਪ ਵਾਲੇ ਮੀਟਰ ਲੱਗ ਗਏ, ਪਤਾ ਕੀ ਹੋਊਗਾ ਜੀ?
ਹਾਂਜੀ, ਫਿਰ ਆਨਲਾਈਨ ਹੀ ਆਇਆ ਕਰੂ ਜੀ ਬਿੱਲ ਜੀ।
ਫਿਰ
ਹਾਂਜੀ,
ਰੀਚਾਰਜ ਨਾਲ ਹੋਇਆ ਕਰੂ ਹਨਾ ਲਾਈਟ?
ਰੀਚਾਰਜ, ਹਾਂ, ਰੀਚਾਰਜ ਨਾਲ।
ਹਾਂਜੀ।
ਫਿਰ ਯੂਨੀਅਨ ਵਾਲੇ ਹੈਗੇ ਆ ਵਿਚਾਰੇ ਰੋਕਣ ਵਾਲੇ, ਉਹਨਾਂ ਨਾਲ ਕੋਈ ਤੁਰਦਾ ਨਹੀਂ। ਠੀਕ ਆ, ਮੀਟਰ ਰੋਕਣ ਤੋਂ ਨਾ ਯੂਨੀਅਨ ਵਾਲਿਆਂ ਦਾ ਸਾਡੇ ਪੂਰਾ ਫੁੱਲ ਜ਼ੋਰ ਲਾਇਆ ਵਾ, ਲੱਗਣ ਦਿੱਤੇ ਨਹੀਂ ਉਹਨਾਂ ਨੇ। ਪਰ ਨਹੀਂ, ਲੋਕ ਜਾਂਦੇ ਨਹੀਂ ਵੀਰੇ ਉਹਨਾਂ ਨਾਲ। ਠੀਕ ਆ, ਉਹ ਸੁਧਾਰ ਕਰਦੇ ਆ। ਜੇ ਪਹਿਲਾਂ ਲਾਉਣ ਆਏ ਸੀ ਇੱਥੇ ਸਾਡੇ ਆ ਇੱਥੇ ਆਰਓ ਤੇ, ਇੱਥੋਂ ਉਹਨਾਂ ਨੇ ਭਜਾਏ। ਆਂਦੇ ਵੀ ਨਹੀਂ ਲੱਗਣ ਦੇਣਾ। ਆਂਦੇ ਤਾਂ ਸਰਕਾਰੀ ਲਾਉਣੇ ਆ ਅਸੀਂ ਵੀ ਤੁਹਾਡੇ ਕਿਹੜਾ ਘਰਾਂ 'ਚ ਆ। ਆਂਦੇ ਜਦੋਂ ਇੱਥੇ ਲੱਗ ਗਿਆ ਫੇਰ ਘਰਾਂ 'ਚ ਵੀ ਲੱਗੂ। ਇੱਥੇ ਨਹੀਂ ਲੱਗਣ ਦਿੱਤਾ, ਇੱਥੋਂ ਹਟਾ ਕੇ ਭੇਜਤੇ ਤੇ ਯੂਨੀਅਨ ਵਾਲਿਆਂ ਦਾ ਵੀਰੇ ਪੂਰਾ ਸਾਥ ਆ।
ਹੁਣ ਯੂਨੀਅਨ ਵਾਲੇ ਤੇ ਪੱਟੀ ਜਾਂਦੇ ਆ ਚੱਪ ਵਾਲੇ ਮੀਟਰ ਆ ਜਿਹੜੇ ਪਿੰਡਾਂ ਦੇ ਵਿੱਚੋਂ।
ਬਈ ਹਾਂ, ਪਟਾਈ ਜਾਂਦੇ ਆ ਯੂਨੀਅਨ ਨਾਲ। ਯੂਨੀਅਨ ਨਾਲ ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਨਾਲ ਕੋਈ ਤੁਰਦਾ ਨਹੀਂ। ਜੇ ਉਹਨਾਂ ਦਾ ਸਾਥ ਦੇਣ ਨਾ ਲੋਕ ਨਾਲ, ਹਰੇਕ ਘਰ ਦਾ ਇੱਕ ਇੱਕ ਜੀ ਤੁਰੇ, ਉਹਨਾਂ 'ਚ ਹੁਣ ਫੁੱਲ ਪਾਵਰ ਆ ਯੂਨੀਅਨ ਦੀ। ਹਾਂ, ਪਰ ਲੋਕ ਜਾਂਦੇ ਨਹੀਂ। ਕਿਉਂ ਕਹਿੰਦੇ ਹੁਣ ਜੇ ਮੇਰੇ ਅੱਗਾ ਕਹਿੰਦਾ ਯਾਰ ਮੇਰੀ ਤਾਂ ਠੇਕੇ ਤੇ ਜ਼ਮੀਨ ਆ, ਮੈਂ ਕੀ ਕਰਨਾ ਜਾ ਕੇ। ਪਰ ਕੰਮ ਨੇ ਕੰਮਾਂ ਨਹੀਂ ਵਹਿੰਦੇ ਵੀ ਘਰਾਂ ਦੇ ਵੀ ਕੰਮ ਆ। ਤੇ ਜਾਣੀ ਅੱਜ ਹੁਣ ਯੂਨੀਅਨ ਕਰ ਰਹੀ ਆ। ਹਾਂ, ਪੂਰਾ ਫੁੱਲ।
ਨਵੀਂ ਸਰਕਾਰ ਆਈ ਸੀ, ਨਵੇਂ ਸਰਪੰਚ ਬਣਾਏ ਸੀ, ਸਰਪੰਚ ਨੂੰ ਕੋਈ ਗ੍ਰਾਂਟ ਦਿੱਤੀ ਹੈ ਸਰਕਾਰ ਨੇ ਹੁਣ?
ਬਈ ਨਹੀਂ, ਮੈਂ ਤਾਂ ਸਰਪੰਚ ਨੂੰ ਨਹੀਂ ਜਾਣਦਾ ਵੀ ਬਣਿਆ ਕੌਣ ਆ ਸਾਡੇ। ਮੈਨੂੰ ਤਾਂ ਸਰਪੰਚ ਬਾਰੇ ਨਹੀਂ ਪਤਾ ਵੀ ਸਾਡੇ ਹੈ ਕਿਹੜਾ, ਤੇ ਗ੍ਰਾਂਟਾਂ ਦਾ ਤਾਂ ਪਤਾ ਹੀ ਕੀ ਹੋਣਾ ਵੀ ਕਿਹਨੂੰ ਦਿੱਤੇ। ਮੈਂ ਤਾਂ ਮੰਨਦਾ ਨਹੀਂ ਕੋਈ ਗ੍ਰਾਂਟ। ਜੇ ਗ੍ਰਾਂਟ ਦੇਣਗੇ ਤਾਂ ਕੋਈ ਕੰਮ ਹੋਊ। ਸਾਡੇ ਤਾਂ ਕੋਈ ਕੰਮ ਨਹੀਂ ਤੁਰਿਆ ਨਾ।
ਅੱਛਾ, ਤੁਰਿਆ ਨਹੀਂ ਹਜੇ ਕੋਈ ਕੰਮ?
ਨਾ, ਕੋਈ ਕੰਮ ਨਹੀਂ।
ਠੀਕ ਹੈ।
ਨਾ।
ਕੀ ਲੱਗਦਾ ਬਈ ਸਰਕਾਰ ਨੇ ਕੋਈ ਗ੍ਰਾਂਟ ਦਿੱਤੀ ਹੈ ਸਰਪੰਚ ਨੂੰ ਜੀ?
ਨਹੀਂ, ਕੋਈ ਪੱਕਾ ਪਤਾ ਨਹੀਂ।
ਅੱਛਾ, ਚਲਾਇਆ ਨਹੀਂ ਕੋਈ ਕੰਮ ਕਾਰ ਪਿੰਡ ਦੇ ਵਿੱਚ?
ਨਹੀਂ, ਕੋਈ ਚਲਾਇਆ ਨਹੀਂ ਹੈ ਜੀ।
ਹਜੇ ਚਲਾਇਆ ਨਹੀਂ?
ਨਾ ਜੀ।
ਕਿਹੜੀ ਪਾਰਟੀ ਦਾ ਸਰਪੰਚ ਆ?
ਪਾਰਟੀ ਦਾ ਕੋਈ ਪਤਾ ਨਹੀਂ ਕਿਹੜੀ ਦਾ, ਹਜੇ ਪੱਕਾ ਨਹੀਂ।
ਕਿੰਨੀ ਵੋਟ ਆ ਮਲੂਕੇ ਦੇ ਵਿੱਚ?
ਐਮਸੀ ਹੈ ਇੱਥੇ ਤਾਂ ਜੀ।
ਐਮਸੀ ਬਣਿਆ ਹੋਇਆ। ਠੀਕ ਹੈ, ਤੇ ਦਿੱਤੀ ਨਹੀਂ ਕੋਈ ਗ੍ਰਾਂਟ ਗਰੂੰਟ ਫਿਰ?
ਨਹੀਂ, ਗ੍ਰਾਂਟ ਨਹੀਂ ਹਜੇ ਕੋਈ ਆਈ।